ਬੰਦ ਕਰੋ, ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜ਼ੁਲਮ ਹੁਣ ਅਸੀਂ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ। ਜ਼ੁਲਮ ਅਸੀਂ ਹੁਣ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ। ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। Punjab ਪੁਲਿਸ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਸਮਰਾਲਾ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ, ਹਾਏ ਹਾਏ। ਕਰੋ ਸਿਆਪਾ ਹਾਏ ਹਾਏ।
ਸ਼੍ਰੀ ਰਾਮ ਜੀ। ਬਾਬੇ
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਬਹਿ ਜਾ, ਬਹਿ ਜਾ।
ਕੀ ਨਾਮ ਹੈ ਤੁਹਾਡਾ ਜੀ?
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਰਮਨ ਵਡੇਰਾ ਜੀ, ਮੈਂ ਸ਼ਿਵ ਸੈਨਾ ਯੂਥ ਦਾ ਪ੍ਰਧਾਨ ਹਾਂ ਜੀ। ਅੱਜ ਤਕਰੀਬਨ ਸਾਨੂੰ ਸਵੇਰੇ ਗਿਆਰਾਂ ਕੁ ਵਜੇ ਅਮਿਤ ਮੋਦਗਿਲ ਜੀ ਦਾ ਫੋਨ ਆਇਆ ਕਿ ਭਾਈ ਸਾਡੇ ਪਿੰਡ ਗਊ ਹੱਤਿਆ ਹੋਈ ਆ ਜੀ। ਅਸੀਂ ਜਦੋਂ ਪਹੁੰਚੇ ਆ ਇੱਥੇ ਤੇ ਸਾਨੂੰ ਤਾਂ ਮਾਮਲਾ ਖੁਰਦ-ਬੁਰਦ ਕਰਨ ਦੀ ਉਹ ਗੱਲ ਜਾਪੀ ਆ। ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇਸੇ ਲਈ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਜੀ, ਜਲਦੀ ਤੋਂ ਜਲਦੀ ਕਾਰਵਾਈ ਕਰੋ, ਚਾਹੇ ਮੀਂਹ ਆਵੇ, ਹਨੇਰੀ ਆਵੇ, ਅਸੀਂ ਇੱਥੇ ਹੀ ਬੈਠੇ ਆ ਜੀ।
ਇਸ ਵਾਰ ਪੂਰਾ ਜੋਰਾਂ ਦੇ ਮੀਂਹ ਪੈ ਰਿਹਾ ਹੈ।
ਭਾਈ ਅਸੀਂ ਬੈਠੇ ਆ ਜੀ। ਹਿੰਦੂ ਧਰਮ ਦੀ ਬੇਅਦਬੀ ਹੋਈ ਆ, ਨਾਲ ਨਾਲ ਸਿੱਖ ਧਰਮ ਦੀ ਬੇਅਦਬੀ ਹੋਈ ਆ। ਕਿੰਨੀਆਂ ਕੁ ਬੇਅਦਬੀਆਂ ਕਰਾਈ ਜਾਈਏ? Punjab ਆ ਜੀ। ਜੇ ਅੱਜ ਇਹ ਇਹਨਾਂ ਨੇ ਨਾ ਕੋਈ ਚੱਜ ਨਾਲ ਸੁਣਵਾਈ ਕੀਤੀ ਤੇ ਕੱਲ ਨੂੰ ਇਸ ਤੋਂ ਵੱਡਾ ਸੰਘਰਸ਼ ਕਰਾਂਗੇ, ਦਿੱਲੀ ਹਾਈਵੇ ਜਾਮ ਕਰਾਂਗੇ, ਸਾਰਾ ਸ਼ਹਿਰ ਵੀ ਬੰਦ ਕਰਵਾਵਾਂਗੇ ਜੀ।
ਜਦੋਂ ਤੁਸੀਂ ਗੱਲ ਜਦੋਂ ਤੁਸੀਂ ਗੱਲ ਕੀਤੀ ਪੁਲਿਸ ਪ੍ਰਸ਼ਾਸਨ ਨਾਲ, ਕੋਈ ਠੋਸ ਜਵਾਬ ਨਹੀਂ ਮਿਲਿਆ?
ਕੋਈ ਕੁਝ ਵੀ ਨਹੀਂ ਜੀ, ਉਹ ਤਾਂ ਆਪਣੇ ਫੋਨਾਂ ਤੇ ਲੱਗੇ ਹੋਏ ਨੇ ਜੀ। ਆਪਾਂ ਕੀ ਕਿਸੇ ਨੂੰ ਕਹਿ ਸਕਦੇ ਆ ਜੀ? ਅਫਸਰ ਨੇ ਜੀ ਅੱਜ ਦੇ ਮੌਕੇ ਦੇ ਲਿਆਕਤ ਦੇ ਹਿਸਾਬ ਨਾਲ ਜੋ ਸਰਕਾਰਾਂ ਕਹਿ ਰਹੀਆਂ ਨੇ ਉਹੀ ਹੋ ਰਿਹਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਨੀਰਜ ਸਿਹਾਲਾ ਪਿੰਡ ਜੀ।
ਸਮਰਾਲਾ ਪੁਲਿਸ ਸਟੇਸ਼ਨ ਦੇ ਬਾਹਰ ਧਰਨਾ ਲਗਾਇਆ, ਕੀ ਮਾਮਲਾ ਹੈ?
ਮਾਮਲਾ ਜੀ ਦੇਖੋ, ਗਊ ਹੱਤਿਆ ਦਾ ਮਾਮਲਾ ਕੋਈ ਪਹਿਲਾਂ ਵੀ ਇਹ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਜਿਹੜਾ ਗ- ਆਪਣੇ ਪੌਦ ਦੇ ਪੁਲ ਤੇ ਗਊਆਂ ਵੀਹ ਬਾਈ ਗਊਆਂ ਮਾਰੀਆਂ ਸੀਗੀਆਂ, ਉਹਦੇ ਸੰਬੰਧ 'ਚ ਬੜਾ ਧਰਨਾ ਵੀ ਲੱਗਿਆ, ਪਰ ਅਸੀਂ ਫਿਰ ਵੀ ਪ੍ਰਸ਼ਾਸਨ ਦੀ ਗੱਲ ਮੰਨਦੇ ਹੋਏ, ਸਰਕਾਰ ਦੀ ਗੱਲ ਮੰਨਦੇ ਹੋਏ ਵੀ ਅੱਗੇ ਤੋਂ ਇਹ ਕੰਮ ਸਾਡੇ ਇਲਾਕੇ 'ਚ ਨਹੀਂ ਹੋਊਗਾ, ਵੀ ਮੁੜ ਕੇ ਅਸੀਂ ਇਹ ਧ- ਧਰਨਾ ਨਹੀਂ ਲਾਵਾਂਗੇ, ਪਰ ਇਹ ਦੁਬਾਰਾ ਗਊ ਹੱਤਿਆ ਨਾ ਹੋਵੇ।
ਨਹੀਂ ਦੇਖੋ, ਆਪਾਂ ਦੇਖੋ ਆਪਾਂ ਹਰ ਟਾਈਮ ਇੱਜ਼ਤ ਕਰਦੇ ਆ, ਨਹੀਂ ਕਰਦੇ? ਤੁਸੀਂ ਇਹ ਦੱਸੋ, ਅਸੀਂ ਕਿਹੜੇ ਵੇਲੇ ਨਹੀਂ ਕਰਦੇ ਹੈਗੇ? ਲਿਆਓ ਆ ਗੱਲ ਕਰੋ ਬਾਬਾ ਜੀ, ਮਾੜੇ ਉੱਠ ਕੇ ਕਰ ਲਓ ਇੱਕ ਵਾਰ
ਮੁਜਰਮ ਵੀ ਫੜੇ ਗਏ, ਮੁੜ ਕੇ ਕੋਈ ਕਾਰਵਾਈ ਨਹੀਂ।
ਛੱਡ ਤੇ
ਫੇਰ ਡੇਢ ਮਹੀਨੇ ਬਾਅਦ, ਅੱਜ ਹੁਣ ਤੋਂ ਪੰਦਰਾਂ ਵੀਹ ਦਿਨ ਪਹਿਲਾਂ, ਡੇਢ ਮਹੀਨੇ ਪਹਿਲਾਂ ਫੇਰ ਉਹੀ ਕੰਮ ਚੱਲਿਆ। ਅੱਜ ਜਿਹੜੀ ਰਾਤ ਦੀ ਗੱਲ ਹੈ, ਉਹ ਬੰਦੇ ਨੇ ਗਊ ਵੱਢ ਕੇ ਉਹਦਾ ਧੜ ਉਹ- ਉੱਥੇ ਪਿਆ ਜਿੱਥੇ ਬਣਿਆ ਹੋਇਆ ਤੇ ਗਊ ਨੂੰ ਧੜ ਰੱਖ ਕੇ ਤੇ ਟੂਣਾ ਕਰਿਆ ਹੋਇਆ।
ਆ ਫੋਨ ਵਿੱਚ ਰੱਖ ਲਓ ਯਾਰ।
ਉਸ ਬੰਦੇ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਆ, ਪਤਾ ਨਹੀਂ ਕਿਹੜੀ ਸ਼ਹਿ ਤੇ ਉਹ ਬੰਦਾ ਛੱਡਤਾ, ਉਹਤੇ ਕੋਈ ਕਾਰਵਾਈ ਨਹੀਂ ਕਰੀ ਗਈ। ਸਾਨੂੰ ਉਹ ਬੰਦਾ ਸਲਾਖਾਂ ਦੇ ਪਿੱਛੇ ਚਾਹੀਦਾ।
ਧਾਰਮਿਕ ਭਾਵਨਾਵਾਂ ਠੇਸ ਦਾ ਵੱਡਾ ਮਾਮਲਾ ਹੈ, ਉਹਨੂੰ ਛੱਡਿਆ ਕਿਉਂ ਗਿਆ?
ਛੱਡ ਇਹ ਤਾਂ ਇਹਨਾਂ ਨੂੰ ਪੁੱਛਣ ਯੋਗ ਹੈ ਜੀ। ਅਸੀਂ ਬੈਠ ਕੇ ਗੱਲ ਕਰ ਰਹੇ ਹਾਂ ਵੀ ਉਹਨੂੰ ਅਰੈਸਟ ਕਰੋ ਜਾਂ ਗੱਲ ਕਰੋ, ਉਹ ਬੈਠ ਕੇ ਫੋਨਾਂ ਤੇ ਗੱਲ ਕਰ ਰਹੇ ਨੇ। ਜਾਂ ਅਸੀਂ ਹੁਣ ਇੱਥੇ ਆ ਕੇ ਬਹਿ ਗਏ ਤਾਂ ਗੱਡੀ ਭਜਾਈ ਆ। ਸਾਨੂੰ ਉਹ ਬੰਦਾ ਅੰਦਰ ਚਾਹੀਦਾ। ਜੇ ਉਹ ਛੁੱਟੂਗਾ, ਇਹ ਤੋਂ ਵੱਡਾ ਧਰਨਾ ਲੱਗੂਗਾ ਤਾਂ ਵੱਡੀ ਕਾਰਵਾਈ ਪਊਗੀ।
ਹੁਣ ਧਰਨਾ ਉਦੋਂ ਤੱਕ ਚੱਲਦਾ ਰਹੂਗਾ ਜੀ?
ਤੇ ਇਹਦਾ ਕੰਟੀਨਿਊ ਬੈਠਾਂਗੇ, ਚਾਹੇ ਮੀਂਹ ਆਵੇ, ਹਨੇਰੀ ਆਵੇ, ਪਰ ਸਾਨੂੰ ਉਹ ਬੰਦਾ ਅੰਦਰ ਚਾਹੀਦਾ। ਜੇ ਉਹਦੇ ਨਾਲ ਕੋਈ ਵੀ ਲਿਹਾਜ਼ ਪੁਲਿਸ ਨੇ ਕਰੀ ਤਾਂ ਵੱਡਾ ਤਾਂ ਜਿਹੜਾ ਜਿਹੜਾ ਇਲਜ਼ਾਮ ਹੈ, ਇਹ ਪੁਲਿਸ ਨੂੰ ਭੁਗਤਣਾ ਪੈਣਾ ਜੀ।